15 ਅਗਸਤ 1947 ਨੂੰ ਦੇਸ਼ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦ ਤਾਂ ਹੋ ਗਿਆ, ਪਰ ਨਾਲ ਦੇਸ਼ ਨੂੰ ਇੱਕ ਹੋਰ ਵੀ ਚੀਜ਼ ਮਿਲੀ, ਉਹ ਸੀਗੀ ਦੇਸ਼ ਦੀ ਵੰਡ, ਜਿਸ ਕਰਕੇ ਕਈ ਲੋਕ ਬੇਘਰ ਹੋ ਗਏ ਤੇ ਕਈ ਲੋਕਾਂ ਨੂੰ ਤਾਂ ਆਪਣਾ ਬਣਿਆ ਬਣਾਇਆ ਘਰ ਛੱਡ ਕੇ ਭਾਰਤ ਤੋਂ ਪਾਕਿਸਤਾਨ ਤੇ ਪਾਕਿਸਤਾਨ ਤੋਂ ਭਾਰਤ ਆਉਣਾ ਪਿਆ। ਤੇ ਇਸੇ ਕਰਕੇ ਰਸਤੇ ਵਿੱਚ ਤਾਂ ਕਈ ਲੋਕਾਂ ਦੀ ਮੌਤ ਵੀ ਹੋ ਗਈ ਹਿੰਸਾ ਕਰਕੇ ਤੇ ਕਈਆਂ ਦੀ ਭੁੱਖਮਰੀ ਕਰਕੇ। ਤੇ ਭਾਰਤ ਪਾਕਿਸਤਾਨ ਦੀ ਵੰਡ ਤਾਂ ਹੋ ਗਈ, ਪਰ ਇਹਦੇ ਕਰਕੇ ਦੋ ਰਾਜਾਂ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ, ਉਹ ਸੀ ਪੰਜਾਬ ਤੇ ਬੰਗਾਲ, ਕਿਉਂਕਿ ਇਹਨਾਂ ਦੋਨਾਂ ਰਾਜਾਂ ਦਾ ਅੱਧਾ ਅੱਧਾ ਹਿੱਸਾ, ਅੱਧਾ ਹਿੱਸਾ ਚਲਾ ਗਿਆ ਪਾਕਿਸਤਾਨ 'ਚ ਤੇ ਅੱਧਾ ਹਿੱਸਾ ਚਲਾ ਗਿਆ ਭਾਰਤ ਦੇ ਵਿੱਚ। ਤੇ ਕਈ ਲੋਕ ਜੋ ਕਿ ਪੰਜਾਬ ਬੰਗਾਲ 'ਚ ਰਹਿ ਰਹੇ ਸੀ, ਉਹਨਾਂ ਦੀ ਅੱਧੀ ਜ਼ਮੀਨ ਚਲੀ ਗਈ ਪਾਕਿਸਤਾਨ 'ਚ ਤੇ ਅੱਧੀ ਜ਼ਮੀਨ ਰਹਿ ਗਈ ਭਾਰਤ ਦੇ ਵਿੱਚ। ਤੇ ਇਸੇ ਕਰਕੇ ਇਹ ਵੀ ਕਿਹਾ ਜਾਂਦਾ ਹੈ ਕਿ ਅਸਲੀ ਵੰਡ ਭਾਰਤ ਤੇ ਪਾਕਿਸਤਾਨ ਦੀ ਨਹੀਂ, ਸਗੋਂ ਅਸਲੀ ਵੰਡ ਤਾਂ ਪੰਜਾਬ ਤੇ ਬੰਗਾਲ ਤੇ ਪਾਕਿਸਤਾਨ ਦੀ ਹੋਈ ਸੀ। ਤੇ ਅੱਜ ਆਪਾਂ ਇਸ ਵੀਡੀਓ 'ਚ ਇਹ ਜਾਣਾਂਗੇ ਕਿ ਦਰਅਸਲ ਉਹ ਕੌਣ ਸੀ ਜਿਹਨੇ ਇਹ ਨਕਸ਼ਾ ਤਿਆਰ ਕੀਤਾ, ਜਿਹਨੇ ਇਹ ਲਕੀਰ ਖਿੱਚੀ ਤੇ ਭਾਰਤ ਦਾ ਨਕਸ਼ਾ ਹੀ ਬਦਲ ਕੇ ਰੱਖ ਦਿੱਤਾ। ਪਰ ਉਸ ਤੋਂ ਪਹਿਲਾਂ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰੋ ਤੇ ਹਾਂ, ਮੇਰੇ YouTube channel ਨੂੰ ਜਲਦੀ ਜਲਦੀ ਜਾ ਕੇ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਮੇਰੀ ਹਰ ਇੱਕ ਡਿਟੇਲਡ ਵੀਡੀਓ ਦੀ ਨੋਟੀਫਿਕੇਸ਼ਨਸ ਸਮੇਂ-ਸਮੇਂ ਤੇ ਮਿਲਦੀਆਂ ਰਹਿਣ। ਵੈਸੇ ਤਾਂ ਪਾਕਿਸਤਾਨ ਤੇ ਭਾਰਤ ਦੀ ਵੰਡ ਦੀ ਤਿਆਰੀ ਫਰਵਰੀ 1947 'ਚ ਸ਼ੁਰੂ ਹੋ ਗਈ ਸੀ, ਪਰ ਉਹਨਾਂ ਨੂੰ ਬੜੀ ਦਿੱਕਤ ਆ ਰਹੀ ਸੀ ਕਿ ਅਸੀਂ ਕਿਹੜੇ-ਕਿਹੜੇ ਰਾਜਾਂ ਨੂੰ ਭਾਰਤ 'ਚ ਰੱਖੀਏ ਤੇ ਕਿਹੜੇ ਰਾਜਾਂ ਨੂੰ ਪਾਕਿਸਤਾਨ 'ਚ ਰੱਖੀਏ। ਤਾਂ ਕਰਕੇ ਉਹਨਾਂ ਨੇ ਇਹ ਕੰਮ ਦਿੱਤਾ ਇੱਕ ਅੰਗਰੇਜ਼ੀ ਵਕੀਲ ਨੂੰ, ਜਿਹਦਾ ਨਾਮ ਸੀਗਾ ਸਾਇਰਲ ਰੈਡਕਲਿਫ, ਤੇ ਉਹਨਾਂ ਨੇ ਉਹਨੂੰ 40,000 ਰੁਪਏ ਦੇਣ ਲਈ ਕਿਹਾ। ਪਰ ਸਾਇਰਲ ਰੈਡਕਲਿਫ ਉਹਨੂੰ ਭਾਰਤ ਦੇ ਬਾਰੇ ਕੁਝ ਖਾਸ ਜਾਣਕਾਰੀ ਨਹੀਂ ਸੀ, ਕਿਉਂਕਿ ਨਾ ਤਾਂ ਉਹਨੇ ਕਦੇ ਭਾਰਤ ਨੂੰ ਵੇਖਿਆ ਤੇ ਨਾ ਕਦੇ ਉਹਨੇ ਭਾਰਤ ਦੇ ਲੋਕਾਂ ਨੂੰ ਵੇਖਿਆ। ਤੇ ਉਹਨੂੰ 5 ਹਫ਼ਤੇ ਦਾ ਸਮਾਂ ਦਿੱਤਾ ਗਿਆ ਭਾਰਤ ਤੇ ਪਾਕਿਸਤਾਨ ਦੀ ਵੰਡ ਦੇ ਲਈ ਸਾਰਾ ਨਕਸ਼ਾ ਤਿਆਰ ਕਰਨ ਲਈ ਤੇ ਲਕੀਰ ਖਿੱਚਣ ਦੇ ਲਈ। ਪਰ ਰੈਡਕਲਿਫ ਦਾ ਕਹਿਣਾ ਇਹ ਸੀ ਕਿ ਉਸ ਨੂੰ ਸਮਾਂ ਬਹੁਤ ਘੱਟ ਦਿੱਤਾ ਗਿਆ, ਕਿਉਂਕਿ ਦੋ ਦੇਸ਼ਾਂ ਦੀ ਵੰਡ ਕਰਨਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਇਸ ਦੇ ਵਿੱਚ ਕਈ ਚੀਜ਼ਾਂ ਦਾ ਧਿਆਨ ਵੀ ਰੱਖਣਾ ਪੈਂਦਾ ਹੁੰਦਾ ਹੈ। ਫਿਰ ਉਹ ਜਿੱਦਾਂ ਵੀ ਭਾਰਤ ਦੇ ਜਿਹੜੇ ਵੀ ਲੀਡਰ ਸੀਗੇ, ਜਿਵੇਂ ਜਵਾਹਰ ਲਾਲ ਨਹਿਰੂ ਤੇ ਮੁਹੰਮਦ ਅਲੀ ਜਿੰਨਾ ਨੂੰ ਵੀ ਉਹ ਮਿਲਿਆ, ਤੇ ਉਹਨਾਂ ਨੇ ਕਿਹਾ ਕਿ 15 ਅਗਸਤ 1947 ਨੂੰ ਅੰਗਰੇਜ਼ਾਂ ਦਾ ਰਾਜ ਇੱਥੇ ਖਤਮ ਹੋ ਜਾਏਗਾ, ਤਾਂ ਕਰਕੇ ਉਸ ਤੋਂ ਪਹਿਲਾਂ ਇਹ ਲਾਈਨ ਬਣਾਉਣੀ ਬਹੁਤ ਜ਼ਰੂਰੀ ਹੈ। ਫਿਰ ਰੈਡਕਲਿਫ ਨੇ ਜਲਦੀ ਜਲਦੀ ਦੇ ਵਿੱਚ ਬੜੀਆਂ ਹੀ ਅਣਗਹਿਲੀਆਂ ਦੇ ਨਾਲ ਇਹ ਨਕਸ਼ਾ ਤਿਆਰ ਕਰ ਦਿੱਤਾ 9 ਤੋਂ 12 ਅਗਸਤ ਦੇ ਵਿੱਚ ਵਿੱਚ ਹੀ। ਪਰ ਇਸ ਨਕਸ਼ੇ ਨੂੰ ਵਿਵਾਦਾਂ ਤੋਂ ਬਚਣ ਲਈ ਲੋਕਾਂ ਤੋਂ ਗੁਪਤ ਰੱਖਿਆ ਗਿਆ। ਪਰ ਜਦ ਆਜ਼ਾਦੀ ਤੋਂ ਬਾਅਦ 15 ਅਗਸਤ ਤੋਂ 2 ਦਿਨਾਂ ਬਾਅਦ ਹੀ ਇਸ ਨਕਸ਼ੇ ਨੂੰ ਸਾਰਿਆਂ ਦੇ ਸਾਹਮਣੇ ਲਿਆ ਦਿੱਤਾ ਗਿਆ, ਤਾਂ ਕਈ ਲੋਕ ਇਸ ਫੈਸਲੇ ਤੋਂ ਖੁਸ਼ ਨਹੀਂ ਸੀਗੇ ਕਿਉਂਕਿ ਜਿਵੇਂ ਤਿਵੇਂ ਉਹਨੇ ਅਣਗਹਿਲੀਆਂ ਦੇ ਨਾਲ ਵੰਡ ਕਰ ਦਿੱਤਾ ਗਿਆ। ਤੇ ਜਿਹੜੀ ਵੰਡ ਸੀਗੀ ਨਾ, ਇਹ ਧਰਮ ਦੇ ਆਧਾਰ ਤੇ ਹੋਈ ਸੀ। ਜਿਵੇਂ ਜਿਸ ਖੇਤਰ ਦੇ ਵਿੱਚ ਮੁਸਲਿਮ ਜ਼ਿਆਦਾ ਸੀ, ਉਹਨਾਂ ਨੂੰ ਫਿਰ ਪਾਕਿਸਤਾਨ 'ਚ ਕਰ ਦਿੱਤਾ ਗਿਆ, ਤੇ ਜਿਸ ਖੇਤਰ ਦੇ ਵਿੱਚ ਹਿੰਦੂ, ਸਿੱਖ, ਬੁੱਧ ਤੇ ਹੋਰ ਵੀ ਕਈ ਧਰਮਾਂ ਦੇ ਲੋਕ ਜ਼ਿਆਦਾ ਸੀ, ਤਾਂ ਫਿਰ ਉਸ ਰਾਜ ਨੂੰ ਭਾਰਤ ਵਿੱਚ ਹੀ ਰੱਖਿਆ ਗਿਆ। ਪਰ ਸਭ ਤੋਂ ਵੱਧ ਦਿੱਕਤ ਪੰਜਾਬ ਤੇ ਬੰਗਾਲ ਦੀ ਵੰਡ ਕਰਨ 'ਚ ਆ ਰਹੀ ਸੀ, ਕਿਉਂਕਿ ਅੱਧੇ ਪੰਜਾਬੀ ਵਿਰੋਧ ਕਰ ਰਹੇ ਸੀ ਕਿ ਅਸੀਂ ਪਾਕਿਸਤਾਨ 'ਚ ਨਹੀਂ ਰਹਿਣਾ, ਤੇ ਬੰਗਾਲ ਦਾ ਵੀ ਇੱਦਾਂ ਦਾ ਹੀ ਕੁਝ ਹਾਲ ਸੀ, ਕਿਉਂਕਿ ਅੱਧੇ ਬੰਗਾਲੀ ਕਹਿ ਰਹੇ ਸੀ ਅਸੀਂ ਭਾਰਤ 'ਚ ਰਹਿਣਾ ਤੇ ਅੱਧੇ ਬੰਗਾਲੀ ਕਹਿ ਰਹੇ ਸੀ ਕਿ ਅਸੀਂ ਪਾਕਿਸਤਾਨ 'ਚ ਰਹਿਣਾ। ਇਸੇ ਕਰਕੇ ਨਾ ਪੰਜਾਬ ਤੇ ਬੰਗਾਲ ਦੀ ਵੰਡ ਕਰਨਾ ਬੜਾ ਔਖਾ ਹੋ ਰਿਹਾ ਸੀ। ਵੈਸੇ ਤਾਂ ਸਰਦਾਰ ਪਟੇਲ ਨੇ ਰੈਡਕਲਿਫ ਨੂੰ ਕਈ ਚੀਜ਼ਾਂ ਦਾ ਧਿਆਨ ਰੱਖ ਕੇ ਭਾਰਤ ਪਾਕਿਸਤਾਨ ਦੀ ਵੰਡ ਕਰਨ ਲਈ ਕਿਹਾ ਸੀ ਤੇ ਕਈ ਚੀਜ਼ਾਂ ਦਾ ਧਿਆਨ ਰੱਖਣ ਨੂੰ ਕਿਹਾ ਸੀ ਪੰਜਾਬ ਦੀ ਵੰਡ ਕਰਨ ਤੋਂ ਪਹਿਲਾਂ, ਪਰ ਸਮਾਂ ਘੱਟ ਹੋਣ ਦੇ ਕਰਕੇ ਰੈਡਕਲਿਫ ਨੇ ਅਖੀਰ 'ਚ ਆਪਣੀ ਮਨਮਰਜ਼ੀ ਦੇ ਨਾਲ ਪੰਜਾਬ ਤੇ ਬੰਗਾਲ ਨੂੰ ਦੋ ਟੋਟਿਆਂ ਦੇ ਵਿੱਚ ਕਰ ਹੀ ਦਿੱਤਾ। ਉਸ ਵੇਲੇ ਰੈਡਕਲਿਫ ਬੜਾ ਹੀ ਘਬਰਾਇਆ ਹੋਇਆ ਸੀ ਤੇ ਇਸ ਫੈਸਲੇ ਤੋਂ ਪੰਜਾਬੀ ਬਿਲਕੁਲ ਵੀ ਖੁਸ਼ ਨਹੀਂ ਸੀਗੇ। ਉਹਨਾਂ ਨੇ ਇਸ ਫੈਸਲੇ ਦਾ ਬਹੁਤ ਵਿਰੋਧ ਕੀਤਾ ਤੇ ਉਸ ਤੋਂ ਬਾਅਦ ਰੈਡਕਲਿਫ ਇੰਨਾ ਘਬਰਾਇਆ ਹੋਇਆ ਸੀ ਕਿ ਉਸਨੇ ਇੱਦਾਂ ਦਾ ਫੈਸਲਾ ਲਿੱਤਾ ਜੋ ਕਿ ਇੱਕ ਇੱਦਾਂ ਦੇ ਬੰਦੇ ਲਈ ਲੈਣਾ ਅਸੰਭਵ ਸੀ ਜੋ ਕਿ ਕਦੇ ਭਾਰਤ ਆਇਆ ਵੀ ਨਾ ਹੋਵੇ, ਜਿਸ ਨੂੰ ਭਾਰਤ ਦੇ ਬਾਰੇ ਕੁਝ ਵੀ ਜਾਣਕਾਰੀ ਨਾ ਹੋਵੇ। ਰੈਡਕਲਿਫ ਨੇ ਦੇਸ਼ ਦੀ ਵੰਡ ਦੇ ਸਾਰੇ ਦਸਤਾਵੇਜ਼ ਜਲਾ ਕੇ ਰੱਖ ਦਿੱਤੇ ਤੇ ਉਸ ਤੋਂ ਬਾਅਦ ਜਿਹੜੇ ਉਹਨੂੰ ਫੀਸ ਮਿਲਣੀ ਸੀ, ਅੰਗਰੇਜ਼ਾਂ ਨੇ ਜਿਹੜੀ ਦੇਣੀ ਸੀ, ਉਹ 40,000, ਉਹ ਵੀ ਭਾਰਤ 'ਚ ਹੀ ਰਹਿ ਗਏ, ਕਿਉਂਕਿ ਉਹ 15 ਅਗਸਤ ਦੀ ਰਾਤ ਨੂੰ ਹੀ ਉਹ ਦੇਸ਼ ਛੱਡ ਕੇ ਚਲਾ ਗਿਆ। ਤੇ ਉਸ ਤੋਂ 2 ਦਿਨਾਂ ਬਾਅਦ ਹੀ ਫਿਰ ਜਦ 17 ਅਗਸਤ ਨੂੰ ਇਹ ਬਾਰਡਰ ਸਭ ਦੇ ਸਾਹਮਣੇ ਆਇਆ, ਫਿਰ ਹਲਚਲ ਸ਼ੁਰੂ ਹੋ ਗਈ, ਹਿੰਸਾ ਦਾ ਦੌਰ ਸ਼ੁਰੂ ਹੋ ਗਿਆ ਤੇ ਕਈ ਲੋਕ ਬੇਘਰ ਹੋ ਗਏ, ਕਿਉਂਕਿ ਉਹਨਾਂ ਨੂੰ ਭਾਰਤ ਤੋਂ ਪਾਕਿਸਤਾਨ ਤੇ ਪਾਕਿਸਤਾਨ ਤੋਂ ਭਾਰਤ ਆਉਣਾ ਪਿਆ। ਇਸ ਕਰਕੇ ਸਾਰੇ ਧਰਮਾਂ ਦੇ ਲੋਕਾਂ ਨੂੰ ਇਹ ਨੁਕਸਾਨ ਪਹੁੰਚਿਆ, ਕਿਉਂਕਿ ਕਈ ਲੋਕ ਰਸਤੇ ਦੇ ਵਿੱਚ ਭੁੱਖਮਰੀ ਦੇ ਕਰਕੇ ਮਰ ਗਏ ਤੇ ਕਈ ਲੋਕਾਂ ਨੂੰ ਧਰਮ ਵਿਰੋਧੀਆਂ ਨੇ ਮਾਰ ਦਿੱਤਾ। ਤੇ ਇਸੇ ਕਰਕੇ ਫਿਰ ਉਸ ਤੋਂ ਬਾਅਦ ਕਈ ਔਰਤਾਂ ਤੇ ਜ਼ੁਲਮ ਵੀ ਹੋਇਆ, ਕਈ ਬੱਚੇ ਅਨਾਥ ਹੋ ਗਏ ਤੇ ਜੋ ਵੀ ਇਸ ਦੌਰ ਤੋਂ ਗੁਜ਼ਰੇ ਉਹਨਾਂ ਲਈ ਇਹ ਬਹੁਤ ਹੀ ਕਾਲਾ ਦੌਰ ਸੀ। ਇਸ ਕਾਲੇ ਦੌਰ ਦੀ ਆਪਾਂ ਕਦੀ ਕਲਪਨਾ ਵੀ ਨਹੀਂ ਕਰ ਸਕਦੇ ਤੇ ਉਹਨਾਂ ਲੋਕਾਂ ਦੇ ਦਰਦ ਨੂੰ ਬਿਆਨ ਕਰਨਾ ਬਹੁਤ ਹੀ ਔਖਾ ਹੈ। ਫਿਰ ਅਖੀਰ 'ਚ ਪੰਜਾਬ ਦੀ ਵੰਡ ਹੋ ਹੀ ਗਈ ਤੇ 16 ਜ਼ਿਲ੍ਹੇ ਪਾਕਿਸਤਾਨ ਦੇ ਨਾਮ ਹੋ ਗਏ ਤੇ 13 ਜ਼ਿਲ੍ਹੇ ਭਾਰਤ ਦੇ ਨਾਮ ਹੋ ਗਏ। ਪਰ ਇੱਥੇ ਹੀ ਪੰਜਾਬ ਦੇ ਟੋਟੇ ਹੋਣਾ ਨਹੀਂ ਰੁਕਿਆ। ਫਿਰ ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਭਾਸ਼ਾਵਾਂ ਦੇ ਆਧਾਰ ਤੇ ਪੰਜਾਬ ਦੀ ਵੰਡ ਇੱਕ ਵਾਰੀ ਫੇਰ ਹੋਏਗੀ। ਫਿਰ 1 ਨਵੰਬਰ 1966 ਨੂੰ ਇੱਕ ਵਾਰੀ ਫਿਰ ਪੰਜਾਬ ਦੀ ਵੰਡ ਹੋਈ ਤੇ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਪੰਜਾਬ ਤੋਂ ਵੱਖ ਹੋ ਗਏ।
ਜਿੱਥੇ ਪੰਜਾਬ ਦੀ ਹੱਦ ਅਫਗਾਨਿਸਤਾਨ ਤੱਕ ਜਾਂਦੀ ਸੀ, ਉੱਥੇ ਹੀ ਅੱਜ ਪੰਜਾਬ ਇੱਕ ਛੋਟਾ ਜਿਹਾ ਰਾਜ ਬਣ ਕੇ ਰਹਿ ਗਿਆ, ਜੋ ਕਿ ਅੱਜ ਤੁਹਾਡੇ ਸਾਹਮਣੇ ਹੀ ਹੈ। ਤੇ ਕਦੇ ਦਿੱਲੀ ਵੀ ਪੰਜਾਬ ਦਾ ਹੀ ਇੱਕ ਹਿੱਸਾ ਹੋਇਆ ਕਰਦਾ ਸੀ, ਪਰ ਅੰਗਰੇਜ਼ਾਂ ਨੇ ਜਦ ਦਿੱਲੀ ਨੂੰ ਭਾਰਤ ਦੀ ਰਾਜਧਾਨੀ ਬਣਾ ਦਿੱਤਾ ਤਾਂ ਦਿੱਲੀ ਵੀ ਪੰਜਾਬ ਤੋਂ ਵੱਖ ਹੋ ਗਿਆ। ਤੇ ਇਹੀ ਜਾਣਕਾਰੀ ਸੀ ਜੋ ਮੈਂ ਅੱਜ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਸੀ। ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋਗੇ ਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰਕੇ ਮੈਨੂੰ ਸਪੋਰਟ ਜ਼ਰੂਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।